Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਕਿਸਮਤ ਨੂੰ ਕਿੱਦਾਂ ਬਦਲਣਾ। ਕਿਸਮਤ ਬਦਲਣ ਦਾ ਇੱਕ ਤੁਹਾਨੂੰ ਇੱਕ ਐਸਾ ਢਾਲਾ ਦੇਣ ਜਾ ਰਿਹਾ, ਤੁਹਾਡੀ ਕਿਸਮਤ ਤੇ ਤਕਦੀਰ ਜਿਹਨੂੰ ਕੋਈ ਰੋਕ ਨਹੀਂ ਸਕੇਗਾ ਬਦਲਣ ਤੋਂ। ਇਹਦੇ ਨਾਲ ਤੁਹਾਡੇ ਜਿਹੜਾ ਕਹਿੰਦਾ ਸੁੱਤਾ ਭਾਗ ਆ ਉਹ ਵੀ ਜਾਗ ਜਾਏਗਾ। ਜੇ ਕਿਸਮਤ ਦੇ ਤਾਰੇ ਜਿਹੜੇ ਆ ਉੱਚੇ ਹੋ ਜਾਣਗੇ, ਬੁਲੰਦ ਹੋ ਜਾਣਗੇ ਇਸ ਢਾਲੇ ਦੇ ਨਾਲ। ਤੇ ਢਾਲੇ ਨੂੰ ਕਿੱਦਾਂ ਕਰਨਾ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਉਸ ਢਾਲੇ ਬਾਰੇ ਜਿਹੜਾ ਕਿ ਆਪਾਂ ਕਹਿ ਲਓ ਕਿ ਕਿਸਮਤ ਨੂੰ ਬਦਲਣ ਵਾਲਾ ਇਹ ਢਾਲਾ। ਜਿਹੜਾ ਇਹ ਜਿਹੜਾ ਢਾਲਾ ਆ ਖਾਸ ਜਿਹੜਾ ਆ ਪਿੱਪਲ ਤੇ ਕੀਤਾ ਜਾਂਦਾ, ਪਿੱਪਲ ਤੇ ਕੋਲ ਜਾ ਕੇ ਇਸ ਢਾਲੇ ਨੂੰ ਕੀਤਾ ਜਾਂਦਾ। ਤੇ ਕਿਸਮਤ ਜਿਹਦੀ ਕਹਿ ਲਓ ਕਿ ਸੁੱਤੀ ਹੋਈ ਕਿਸਮਤ ਆ ਨਾ, ਜਿਹਦੇ ਕੋਈ ਵੀ ਕਹਿ ਲਓ ਕਿ ਕੰਮਕਾਰ ਬਣਦੇ ਨਹੀਂ ਹੋਏ, ਰੁਕਾਵਟਾਂ ਪਈਆਂ ਹੋਣ ਜ਼ਿੰਦਗੀ 'ਚ, ਜਾਂ ਕੋਈ ਕੰਮ ਬਣਦਾ ਹੀ ਨਾ ਹੋਵੇ, ਜਾਂ ਕੋਈ ਕਹਿ ਲਓ ਕਿ ਕਿਸਮਤ ਦਾ ਜਿਹੜਾ ਕਹਿ ਲਓ ਕਿ ਸਿਤਾਰਾ ਜਿਹੜਾ ਡਾਊਨ ਹੋਵੇ, ਜਿਹਦਾ ਹਰ ਟਾਈਮ ਮੁਸੀਬਤਾਂ ਨਾਲ ਘਿਰਿਆ ਹੋਵੇ ਬੰਦਾ, ਤੇ ਉਹ ਜਦੋਂ ਇਸ ਢਾਲੇ ਨੂੰ ਕਰੇਗਾ ਤਾਂ ਉਹਦੇ ਜਿਹੜੇ ਦਿਨ ਹੈ ਉਹ ਖੁਦ ਬ ਖੁਦ ਬਦਲਣਗੇ। ਕਿਸਮਤ ਬਦਲੇਗੀ, ਧਨ ਦੌਲਤ ਦੀ ਕਮੀ ਨਹੀਂ ਰਹੇਗੀ, ਪੈਸਾ ਤੁਹਾਡੇ ਕੋਲ ਰਹੇਗਾ, ਬਰਕਤ ਪਏਗੀ ਅਤੇ ਤੁਹਾਡੇ ਉੱਤੇ ਕੋਈ ਤੁਹਾਡਾ ਕੋਈ ਦੁਸ਼ਮਣ ਤੁਹਾਡੇ ਤੇ ਕੋਈ ਵਾਰ ਵੀ ਨਹੀਂ ਕਰ ਸਕਦਾ। ਨਾ ਦੁਸ਼ਮਣ ਨਾ ਕੋਈ ਹੋਰ ਤੁਹਾਡੀ ਕਿਸਮਤ ਨੂੰ ਕੋਈ ਖੋਹ ਸਕਦਾ। ਜੇ ਕਿਸੇ ਨੇ ਕੋਈ ਕਹਿ ਲਓ ਕਿ ਕਿਸਮਤ ਦੇ ਉੱਤੇ ਕੋਈ ਬੰਨਣ ਕੀਤਾ ਹੋਵੇ ਕਿਸਮਤ ਦਾ, ਤਾਂ ਵੀ ਇਸ ਢਾਲੇ ਨੂੰ ਕਰਨ ਦੇ ਨਾਲ ਉਹ ਠੀਕ ਹੋ ਜਾਂਦਾ ਆ। ਇਹਦੇ ਨਾਲ ਦੇਵੀ ਦੇਵਤੇ ਤੇ ਦੇਵੀ ਦੇਵਤਿਆਂ ਦੀਆਂ ਸ਼ਕਤੀਆਂ ਵੀ ਨਾਲ ਚੱਲਦੀਆਂ ਆ। ਤੇ ਢਾਲਾ ਬਹੁਤ ਜ਼ਬਰਦਸਤ ਢਾਲਾ ਆ ਦੋਸਤੋ। ਇਹ ਜਿਹੜਾ ਢਾਲਾ ਆ ਇੱਕ ਕਹਿ ਲਓ ਕਿ ਇੱਕ ਲੜਕਾ ਸੀਗਾ ਜਿਹਨੂੰ ਦਿੱਤਾ ਸੀ ਢਾਲਾ, ਇਹ ਗੁਜਰਾਤ 'ਚ ਸੀ ਉਹ ਮੁੰਡਾ ਜਿਹਨੇ ਇਹ ਢਾਲੇ ਨੂੰ ਕੀਤਾ ਸੀ। ਤੇ ਜਦੋਂ ਉਹਨੇ ਇਸ ਢਾਲੇ ਨੂੰ ਕੀਤਾ ਤੇ ਉਹਦਾ ਜਿਹੜਾ ਟਾਈਮ ਆ, ਉਹਦਾ ਸਮਾਂ ਕਾਫੀ ਦਿਨ, ਮਤਲਬ ਕਹਿ ਲਓ ਕਿ ਜਦੋਂ ਉਹਨੇ ਕੀਤਾ ਢਾਲਾ ਤੋਂ ਥੋੜ੍ਹੇ ਕੁ ਦਿਨ ਬਾਅਦ, ਹਫ਼ਤਾ ਦਸ ਦਿਨ ਦੇ ਵਿੱਚ ਵਿੱਚ ਉਹਨੂੰ ਉਹਦਾ ਰਿਜ਼ਲਟ ਦੇਖਣਾ ਸ਼ੁਰੂ ਹੋ ਗਿਆ ਸੀ। ਉਹਦਾ ਸਮਾਂ ਜਿਹੜਾ ਬਦਲਣਾ ਸ਼ੁਰੂ ਹੋ ਗਿਆ, ਨੌਕਰੀ ਨਹੀਂ ਸੀ ਉਹਨੂੰ ਮਿਲਦੀ।
ਅਤੇ ਜਦੋਂ ਉਹਨੇ ਢਾਲਾ ਕੀਤਾ ਤਾਂ ਉਹਨੇ ਨੌਕਰੀ ਦੀ ਉਹਨੂੰ ਜਿੱਥੋਂ ਉਹਨੇ ਰਿਜ਼ਿਊਮ ਦਿੱਤਾ ਸੀ, ਉਹਨੂੰ ਫੋਨ ਆ ਗਿਆ ਸੀ ਉੱਥੋਂ। ਅਤੇ ਉਹਦਾ ਮੈਨੂੰ ਉਸੇ ਸਮੇਂ ਫੋਨ ਆਇਆ ਕਿ ਇੱਦਾਂ ਇੱਦਾਂ ਭਾਅ ਜੀ ਮੈਂ ਨਾ ਮੈਨੂੰ ਨੌਕਰੀ ਦੀ ਔਫਰ ਜਿਹੜੀ ਸੀਗੀ ਉਹ ਮਿਲ ਰਹੀ ਆ। ਅਤੇ ਕਿਸਮਤ ਜਿਹੜੀ ਆ ਕਿ ਨਾਲੋਂ ਨਾਲ ਤੁਹਾਨੂੰ ਪਤਾ ਲੱਗਦਾ ਰਹੂਗਾ, ਇਹਦਾ ਰਿਜ਼ਲਟ ਵੀ ਮਿਲਦਾ ਜਾਊਗਾ, ਕਿਉਂ ਕਰਕੇ ਬੜਾ ਜ਼ਬਰਦਸਤ ਢਾਲਾ ਆ। ਕਿਉਂ ਕਰਕੇ ਦੋਸਤੋ ਸਾਡੇ ਚੈਨਲ ਉੱਤੇ ਇਸ ਤਰ੍ਹਾਂ ਦੇ ਬਹੁਤ ਢਾਲੇ ਮਿਲਦੇ ਆ ਤੁਹਾਨੂੰ, ਜਿਹੜੇ ਕਿਤੇ ਨਹੀਂ ਤੁਹਾਨੂੰ ਮਿਲਣੇ। ਸਾਡੇ ਕੋਲ ਐਸੇ ਐਸੇ ਢਾਲੇ ਹਜੇ ਵੀ ਪਏ ਨੇ। ਅਸੀਂ ਹੌਲੀ ਹੌਲੀ ਕਰਕੇ ਸਾਰਾ ਕੁਝ ਤੁਹਾਨੂੰ ਦੇਵਾਂਗੇ, ਪਾਵਾਂਗੇ, ਤਾਂ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਿਤੋਂ ਪਰੇਸ਼ਾਨ ਨਾ ਹੋਵੋ, ਕਿਤੋਂ ਤੁਹਾਡੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਤੁਹਾਨੂੰ ਹੋਵੇ। ਅਤੇ ਹੁਣ ਕਰਨਾ ਕੀ ਹੈ, ਪਹਿਲਾਂ ਤੁਸੀਂ ਸੁਣ ਲਓ ਇਹ ਢਾਲਾ ਕਿੱਦਾਂ ਕਰਨਾ ਆ, ਕਦੋਂ ਕਰਨਾ ਆ ਅਤੇ ਕਿਸ ਸਮੇਂ ਕਰਨਾ ਆ। ਦੋਸਤੋ ਇਹ ਜਿਹੜਾ ਢਾਲਾ ਆ ਖਾਸ ਕਰਕੇ ਪਿੱਪਲ 'ਤੇ ਕੀਤਾ ਜਾਂਦਾ ਆ। ਪਿੱਪਲ 'ਤੇ ਪਿੱਪਲ ਦੇ ਜਿਹੜਾ ਜਿੱਥੇ ਕੋਈ ਤੁਹਾਡਾ ਘਰ ਤੋਂ ਥੋੜ੍ਹਾ ਜਿਹਾ ਦੂਰ ਪਿੱਪਲ ਹੋਵੇ, ਉੱਥੇ ਜਾ ਕੇ ਇਹ ਢਾਲਾ ਕਰਨਾ ਆ। ਪਹਿਲਾਂ ਤੁਸੀਂ ਕੀ ਕਰਨਾ ਆ, ਜਦੋਂ ਇਹ ਢਾਲਾ ਕਰਨ ਜਾਣਾ ਆ, ਇੱਕ ਤੁਸੀਂ ਆਪਣੇ ਨਾਲ ਅਗਰਬੱਤੀਆਂ ਦੋ, ਥੋੜ੍ਹੇ ਜਿਹੇ ਥੋੜ੍ਹੀ ਜਿਹੀ ਮਿਸ਼ਰੀ ਲੈ ਜਾਓ, ਥੋੜ੍ਹਾ ਜਿਹਾ ਪਾਣੀ ਲੈ ਜਾਓ ਅਤੇ ਬਸ ਤਿੰਨ ਚੀਜ਼ਾਂ ਤੁਸੀਂ ਲੈ ਜਾਣੀਆਂ। ਪਹਿਲਾਂ ਉੱਥੇ ਪਿੱਪਲ ਨੂੰ ਪਾਣੀ ਦੇਣਾ ਤੁਸੀਂ, ਫਿਰ ਛਿੱਟੇ ਮਾਰ ਦੇਣੇ ਪਿੱਪਲ ਦੇ ਆਲੇ ਦੁਆਲੇ ਸਾਰੇ। ਫਿਰ ਜਿਹੜਾ ਉਹ ਮਿਸ਼ਰੀ ਦਾ ਭੋਗ ਤੁਸੀਂ ਲੈ ਕੇ ਗਏ ਹੋਵੋਗੇ, ਉਹ ਜਿਹੜਾ ਭੋਗ ਆ ਉਹਨਾਂ ਨੂੰ ਦੇਣਾ। ਭੋਗ ਦੇ ਕੇ ਫਿਰ ਉਸ ਤੋਂ ਬਾਅਦ ਜਿਹੜੀਆਂ ਤੁਹਾਡੀ ਕੋਲ ਦੋ ਅਗਰਬੱਤੀਆਂ ਤੁਸੀਂ ਉੱਥੇ ਲਾ ਦੇਣੀਆਂ ਅਤੇ ਉੱਥੇ ਪ੍ਰਾਰਥਨਾ ਕਰਨੀ ਆ। ਪ੍ਰਾਰਥਨਾ ਇਹ ਕਰਨੀ ਆ ਕਿ ਇਸ ਪਿੱਪਲ ਦੇ ਉੱਤੇ, ਇਸ ਜਿਹੜਾ ਜਿਹੜਾ ਬ੍ਰਿਕਸ਼ ਆ, ਜਿਹੜਾ ਪਿੱਪਲ ਆ, ਤੁਸੀਂ ਉੱਥੇ ਇਹ ਗੱਲ ਕਹਿਣੀ ਆ ਕਿ ਜਿੰਨੇ ਜਿਹੜਾ ਵੀ ਕੋਈ ਦੇਵੀ ਦੇਵਤਾ ਇਸ ਪਿੱਪਲ 'ਤੇ ਵਿਰਾਜਮਾਨ ਹੈ, ਮੇਰੀ ਆਵਾਜ਼ ਨੂੰ ਜਾਂ ਮੇਰੀ ਫਰਿਆਦ ਨੂੰ ਸੁਣਦਾ ਹੋਵੇ, ਤਾਂ ਮੈਂ ਇਸ ਪਿੱਪਲ ਦੀ ਜਿਹੜੀ ਮਿੱਟੀ ਆ ਉਹ ਲੈਣ ਆਇਆ ਅਤੇ ਮਿੱਟੀ ਜਿਹੜੀ ਆ ਮੈਂ ਕੱਲ੍ਹ ਨੂੰ ਲੈ ਕੇ ਜਾਊਂਗਾ। ਇਹ ਜਿਹੜਾ ਤੁਸੀਂ ਕੰਮ ਕਰਨਾ ਬੁੱਧਵਾਰ ਨੂੰ ਜਾ ਕੇ ਕਰਨਾ। ਪਹਿਲਾਂ ਤਾਂ ਜਿਹੜੀ ਮਿੱਟੀ ਆ ਉਹ ਅਗਲੇ ਦਿਨ ਲੈਣੀ ਆ, ਠੀਕ ਹੈ ਜੀ। ਅਤੇ ਦੱਸ ਦਿੰਦਾ ਤੁਹਾਨੂੰ ਕਿੱਦਾਂ ਕਿੱਦਾਂ ਸਾਰਾ ਕਰਨਾ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੀ ਜਾਇਓ, ਸਕਿੱਪ ਨਾ ਕਰਿਓ, ਪੂਰੀ ਸੁਣ ਲਿਓ। ਅਤੇ ਤੁਸੀਂ ਅਰਦਾਸ ਬੇਨਤੀ ਲੈ ਫਰਿਆਦ ਕਰਕੇ ਥੋੜ੍ਹੀ ਜਿਹੀ ਮਿੱਟੀ ਉੱਥੋਂ ਲੈ ਲੈਣੀ ਆ। ਮਿੱਟੀ ਤੁਸੀਂ ਇੰਨੀ ਕੁ ਲੈਣੀ ਆ ਕਿ ਜਿਹਨਾਂ ਤੁਹਾਡੀਆਂ ਨਾ ਜਿਹੜਾ ਬੰਟੇ ਹੁੰਦੇ ਨਾ ਬੱਚੇ ਖੇਡਦੇ ਜਿਹਨਾਂ ਨਾਲ, ਉਹ ਬੰਟੇ ਜਿੱਡੀ ਇੱਕ ਗੋਲੀ ਬਣ ਜਾਵੇ। ਮਤਲਬ ਪੰਜ ਗੋਲੀਆਂ ਬਣਾਉਣੀਆਂ ਤੁਸੀਂ, ਅਤੇ ਤੁਸੀਂ ਇਹ ਦੇਖ ਲੈਣਾ ਕਿ ਪੰਜ ਗੋਲੀਆਂ ਜੋਗੀ ਤੁਹਾਡੀ ਮਿੱਟੀ ਉਨੀ ਕੁ ਤੁਸੀਂ ਲੈ ਜਾਓ।
ਤੇ ਉਹ ਜਿਹੜੀ ਮਿੱਟੀ ਆ ਉਹ ਤੁਸੀਂ ਲੈਣੀ ਨਹੀਂ ਗੀ, ਸਿਰਫ ਪਹਿਲੇ ਦਿਨ ਤੁਸੀਂ ਬੁੱਧਵਾਰ ਪ੍ਰਾਰਥਨਾ ਕਰਨੀ ਹੈ, ਬੇਨਤੀ ਕਰਕੇ, ਫਰਿਆਦ ਕਰਕੇ। ਅਗਲੇ ਦਿਨ ਇਸੇ ਤਰ੍ਹਾਂ ਤੁਸੀਂ ਫੇਰ ਜਾਣਾ, ਦੋ ਅਗਰਬੱਤੀਆਂ ਨਾਲ ਥੋੜ੍ਹੇ ਜਿਹੇ ਪਤਾਸੇ ਲੈ ਜਾਓ ਅਤੇ ਥੋੜ੍ਹਾ ਜਿਹਾ ਪਾਣੀ ਲੈ ਜਾਓ। ਫਿਰ ਉੱਥੇ ਪਿੱਪਲ ਨੂੰ ਪਾਣੀ ਦੇ ਕੇ, ਜਲ ਦੇ ਕੇ, ਅਗਰਬੱਤੀਆਂ ਲਾ ਕੇ ਅਤੇ ਪਤਾਸੇ ਉੱਥੇ ਰੱਖ ਕੇ ਅਤੇ ਬੇਨਤੀ ਕਰ ਦੇਣੀ ਆ ਕਿ ਕੱਲ੍ਹ ਮੈਂ ਫਰਿਆਦ ਕੀਤੀ ਸੀ, ਬੇਨਤੀ ਕੀਤੀ ਸੀ ਤੁਹਾਨੂੰ ਲੈ ਕੇ ਜਾਣ ਦੀ, ਅੱਜ ਮੈਂ ਇਸ ਮਿੱਟੀ ਨੂੰ ਲੈਣ ਆਇਆ। ਫਿਰ ਉੱਥੇ ਪ੍ਰਾਰਥਨਾ ਕਰਨੀ ਆ ਕਿ ਇਸ ਮਿੱਟੀ ਨੂੰ ਮੈਂ ਲੈਣ ਆਇਆ ਅਤੇ ਇਸ ਮਿੱਟੀ ਨੂੰ ਜਦੋਂ ਵੀ ਜਿ- ਜਿੱਥੇ ਵੀ ਲੈ ਕੇ ਜਾਵਾਂ, ਇਹ ਜਿਹੜੀ ਮਿੱਟੀ ਹੈ ਮੇਰੀ ਕਿਸਮਤ ਬਦਲਣ ਦੇ ਲਈ, ਮੇਰੇ ਭਾਗ ਜਗਾਉਣ ਦੇ ਲਈ ਇਸ ਮਿੱਟੀ ਨੂੰ ਮੈਂ ਲੈਣ ਆਇਆ ਅਤੇ ਜਿਹੜੇ ਵੀ ਇਸ ਪਿੱਪਲ ਦੇ ਉੱਤੇ ਇਸ ਦੇਵਤੇ ਬਿਰਾਜਮਾਨ ਨੇ ਉਹ ਮੇਰੀ ਮਦਦ ਕਰਨ। ਬਸ ਇੰਨੀ ਗੱਲ ਕਹਿ ਕੇ ਤੁਸੀਂ ਜਿਹੜੀ ਮਿੱਟੀ ਹੈ ਉਹ ਲੈ ਆਉਣੀ ਆ, ਘਰ ਲੈ ਕੇ ਆਉਣੀ ਆ। ਤੁਸੀਂ ਕੀ ਕਰਨਾ, ਉਸ ਮਿੱਟੀ ਦੀਆਂ ਗੋਲੀਆਂ ਬਣਾ ਲੈਣੀਆਂ ਪੰਜ ਪੰਜ ਗੋਲੀਆਂ ਬਣਾ ਕੇ ਉਹਨੂੰ ਥੋੜ੍ਹੀ ਜਿਹੀ ਗਿੱਲੀ, ਮਿੱਟੀ ਨੂੰ ਗਿੱਲੀ ਕਰਨ ਤੋਂ ਬਾਅਦ ਉਹਦੀਆਂ ਗੋਲੀਆਂ ਕਿਸੇ ਤਰੀਕੇ ਨਾਲ ਤੁਸੀਂ ਪੰਜ ਬਣਾ ਲੈਣੀਆਂ, ਠੀਕ ਹੈ ਜੀ। ਜਦੋਂ ਤੁਹਾਡੀਆਂ ਪੰਜ ਗੋਲੀਆਂ ਬਣ ਗਈਆਂ, ਫਿਰ ਤੁਸੀਂ ਕੀ ਕਰਨਾ, ਉਹ ਗੋਲੀਆਂ ਨੂੰ ਸੁਕਾ ਲੈਣਾ ਧੁੱਪੇ। ਗੋਲੀਆਂ ਨੂੰ ਸੁਕਾਉਣ ਤੋਂ ਬਾਅਦ ਜਿੱਥੇ ਤੁਸੀਂ ਪੂਜਾ ਕਰਦੇ ਹੋ, ਜਿੱਥੇ ਤੁਸੀਂ ਪੂਜਾ ਪਾਠ ਕਰਦੇ ਹੋ, ਜਿੱਥੇ ਤੁਸੀਂ ਆਪਣਾ ਚਿਰਾਗ ਬੱਤੀ ਦੇਵੀ ਦੇਵਤਿਆਂ ਨੂੰ ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਉਹ ਥੋੜ੍ਹੇ ਜਿਹੇ ਕਿਸੇ ਪਲੇਟ ਦੇ ਵਿੱਚ, ਥਾਲ ਦੇ ਵਿੱਚ, ਤੁਸੀਂ ਛੋਟੀ ਜਿਹੀ ਪਲੇਟ ਦੇ ਵਿੱਚ ਉਹ ਜਿਹੜੀਆਂ ਮਿੱਟੀ ਦੀਆਂ ਜਿਹੜੀਆਂ ਪੰਜ ਗੋਲੀਆਂ ਹੋਣੀਆਂ ਆ ਉਹਨੂੰ ਰੱਖ ਦੇਣਾ, ਠੀਕ ਹੈ ਜੀ। ਉਹਨੂੰ ਰੱਖ ਕੇ ਤੁਸੀਂ ਲਗਾਤਾਰ ਉਹਦੀ ਪੂਜਾ ਕਰਨੀ ਹੈ ਇੱਕੀ ਦਿਨ। ਇੱਕੀ ਦਿਨ ਉਹਨੂੰ ਰੋਜ਼ ਥੋੜ੍ਹਾ ਜਿਹਾ ਸੰਧੂਰ ਲਗਾ ਦੇਣਾ, ਟਿੱਕਾ ਲਾ ਕੇ ਸਾਰੀਆਂ ਗੋਲੀਆਂ ਨੂੰ ਥੋੜ੍ਹਾ ਥੋੜ੍ਹਾ ਸੰਧੂਰ ਲਾ ਕੇ ਮੱਥਾ ਟੇਕਣਾ, ਫਰਿਆਦ ਕਰਨੀ, ਆਪਣੀ ਬੇਨਤੀ ਕਰਨੀ ਆ। ਉਸ ਤੋਂ ਬਾਅਦ ਤੁਸੀਂ ਲਗਾਤਾਰ ਇੱਕੀ ਦਿਨ ਜਦੋਂ ਇਹਦੀ ਪੂਜਾ ਤੁਸੀਂ ਕਰ ਲਈ, ਫਿਰ ਇੱਕੀਵੇਂ ਦਿਨ ਤੁਸੀਂ ਬਾਅਦ ਕੀ ਕਰਨਾ, ਉਹ ਜਿਹੜੀ ਗੋਲੀ ਆ, ਇੱਕ ਗੋਲੀ ਤੁਸੀਂ ਆਪਣੀ ਤਿਜੋਰੀ 'ਚ ਰੱਖ ਦੇਣੀ ਆ, ਇੱਕ ਗੋਲੀ ਤੁਸੀਂ ਮੰਦਰ ਦੇ ਵਿੱਚ ਰੱਖ ਦੇਣੀ ਆ, ਇੱਕ ਗੋਲੀ ਆਪਣੀ ਜੇਬ 'ਚ ਪਾ ਲੈਣੀ ਆ, ਇੱਕ ਜਿੱਥੇ ਤੁਹਾਡਾ ਕੋਈ ਕੰਮਕਾਰ ਬਿਜ਼ਨਸ ਹੋਵੇ ਉੱਥੇ ਰੱਖ ਦਿਓ, ਇੱਕ ਗੋਲੀ ਤੁਸੀਂ ਕਿਤੇ ਵੀ ਜਿੱਥੇ ਤੁਹਾਡਾ ਕੋਈ ਕੰਮਕਾਰ ਜਾਂ ਕੋਈ ਹੋਰ ਐਸਾ ਕੰਮਕਾਰ ਚੱਲਦਾ ਹੋਵੇ ਉੱਥੇ ਰੱਖ ਦੇਣੀ ਆ। ਅਤੇ ਦੇਖਿਓ ਫਿਰ ਥੋੜ੍ਹੇ ਦਿਨਾਂ 'ਚ ਤੁਹਾਡੇ ਜਿਹੜੇ ਦਿਨ ਆ ਕਿੱਦਾਂ ਬਦਲਦੇ ਆ। ਕੋਈ ਤੁਹਾਡੇ ਕੰਮ 'ਚ ਰੁਕਾਵਟ ਨਹੀਂ ਪੈਦਾ ਕਰ ਸਕਦਾ, ਮੁਸ਼ਕਲ ਨਹੀਂ ਪੈਦਾ ਕਰ ਸਕਦਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਓ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।